ਹੋਇਆ ਸਰਦਾਰਾ ਵੇ ਤੇਰੀ ਮਹਿੰਗੀ ਸਰਦਾਰੀ ਆ।
ਕੱਲ੍ਹ ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿੱਥੇ ਕਿ ਇਹ ਵੀਰ ਖਾਲਸਾ ਕਾਲਜ ਵਿਖੇ ਸਟੇਜ ਦੇ ਉੱਪਰ ਭੰਗੜਾ ਪਾ ਰਹੇ ਸੀ। ਸਟੇਜ ਦੇ ਉੱਪਰ ਪਰਫਾਰਮੈਂਸ ਕਰਦੇ ਕਰਦੇ ਉਸ ਵੀਰ ਦੀ ਪੱਗ ਸਿਰ ਤੋਂ ਢਿੱਲੀ ਹੋ ਗਈ ਅਤੇ ਵੀਰ ਨੇ ਪੱਗ ਸਟੇਜ ਦੇ ਮੂਹਰੇ ਰੱਖ ਦਿੱਤੀ, ਜਿਸ ਨੂੰ ਵੇਖ ਕੇ ਲੋਕਾਂ ਨੇ ਬਹੁਤ ਹੀ ਬੁਰਾ ਭਲਾ ਆਖਿਆ। ਪਰ ਤੁਹਾਨੂੰ ਦੱਸ ਦਈਏ ਦੋਸਤੋ, ਇਸ ਵੀਰ ਨੇ ਮਾਫੀ ਮੰਗ ਲਈ ਹੈ, ਕਿਹਾ ਕਿ ਜੋ ਵੀ ਹੋਇਆ ਹੈ ਮੇਰੇ ਕੋਲੋਂ ਬਹੁਤ ਹੀ ਮਾੜਾ ਹੋਇਆ ਹੈ। ਇਸ ਸਰਦਾਰ ਮੁੰਡੇ ਦਾ ਨੇਮ ਨਰੈਣ ਸਿੰਘ ਹੈ ਅਤੇ ਉਸਨੇ ਮਾਫੀ ਮੰਗਦਿਆਂ ਕਿਹਾ ਕਿ ਜਦੋਂ ਮੇਰੀ ਪੱਗ ਢਿੱਲੀ ਹੋਈ ਤਾਂ ਮੈਂ ਸਾਹਮਣੇ ਫੁੱਲ ਪਏ ਸੀ ਸਟੇਜ ਤੇ, ਤਾਂ ਮੈਂ ਸੋਚਿਆ ਕਿ ਪੱਗ ਇਸ ਦੇ ਉੱਪਰ ਰੱਖ ਦੇਵਾਂ, ਅਤੇ ਉਸਨੇ ਹੱਥ ਜੋੜ ਕੇ ਸਾਰਿਆਂ ਤੋਂ ਮੰਗੀ ਮਾਫੀ। ਬਾਕੀ ਤੁਸੀਂ ਵੀ ਦੋਸਤੋ ਇਸ ਵੀਡੀਓ ਨੂੰ ਦੇਖ ਕੇ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਇੱਕ ਵਾਰੀ ਜ਼ਰੂਰ ਦੇਣਾ। ਆਪਾਂ ਫਿਰ ਮਿਲਦੇ ਹਾਂ ਦੋਸਤੋ ਕਿਸੇ ਨਵੀਂ ਵੀਡੀਓ ਦੇ ਨਾਲ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ।